ਹਾਂ ਜੀ ਬਹੁਤ ਖੁਸ਼ ਮੈਨਾਂ ਨੂੰ ਮਾਰਾ ਜਿਆ ਗਿਆ ਮੈਨਾਂ ਸੈਲਫ ਕੀ ਕਹਿਣਾ ਬੋਲ ਬੋਲ ਆਪ ਸੀਐਮ ਸਾਹਿਬ ਪਹਿਲੇ ਦੇਖਿਆ ਭਗਵੰਤ ਮਾਨ ਜੀ ਇਹਨਾਂ ਨਾਲ ਅਸੀਂ ਦਿਲੋਂ ਜੁੜੇ ਆਂ ਇਹਨਾਂ ਨੂੰ ਮਾਰਾ ਜਿਆ ਗਿਆ ਮੈਂ ਕਹਾ ਸਰ ਫੈਲਸੀਕ ਚੋਣੀ ਕਹਿੰਦੇ ਖਿਚਾ ਲਾਓ ਪਹਿਲੇ ਵਾਲੇ ਕਿਥੇ ਉਹਦਾ ਡਾਂਗਾ ਮਾਰਦੇ ਸੀ ਜਿੰਦਾਬਾਦ ਜਿੰਦਾਬਾਦ ਭਗਵੰਤ ਮਾਨ ਜਿੰਦਾਬਾਦ ਮੈਂ ਮੈਂ ਕੋਈ ਮੁੱਖ ਮੰਤਰੀ ਨਹੀਂ ਮੈਂ ਤੁਹਾਡਾ ਪੁੱਤ ਕਿਸੇ ਦਾ ਛੋਟਾ ਭਾਈ ਤੇ ਦਾ ਵੱਡਾ ਭਾਈ ਕਿਸੇ ਦਾ ਭਤੀਜਾ ਤੇ ਮੈਂ ਉਹ ਬਣ ਕੇ ਤੁਹਾਡੇ ਕੋਲ ਵਿਚਰਦਾ ਰਹਿਣਾ ਤੇ ਕੋਈ ਮੈਨੂੰ ਪੈਸੇ ਦਾ ਜਾਂ ਕੋਈ ਦਾ ਲਾਲਚ ਨਹੀਂ ਉਹ ਉਹ ਤਾਂ ਗੱਲਾਂ ਛੱਡਿਆ ਜੀ ਉਹ ਤਾਂ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ ਥੋੜਾ ਕਿਉਂ ਨਹੀਂ ਹੋਇਆ ਸਭਾ ਦੋ ਸਾਲ ਹੋ ਗਏ ਮੈਂ ਫਰਕ ਇਹਨਾਂ ਕਹ ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਚਲੋ ਭਾਈ ਮੈਨੂੰ ਦولتਾਂ ਜਿੰਦਾਬਾਦ ਦੌਲਤਾ ਸ਼ੋਰ ਤਾਲੀਆਂ ਬਲੰਦੀਆਂ ਤੁਸੀਂ ਮੈਨੂੰ 17 ਸਾਲ ਦੀ ਉਮਰ ਚ ਦਿਖਾਤੀ ਸੀ ਫਿਰ ਰੱਬ ਨੇ ਮੇਰੀ ਇੱਧਰ ਡਿਊਟੀ ਲਾਈ ਹੈ ਪਹਿਲਾਂ ਕੈਸਤਾ ਸੀੜੀ ਚ ਵੀ ਇਹੀ ਗੱਲ ਕਰਦਾ ਸੀ ਕਿ ਲੁੱਟੋ ਦਾ ਆ ਲੁੱਟ ਰਹੇ ਨੇ ਆ ਕੁੱਟ ਰਹੇ ਨੇ ਸਿਸਟਮ ਦੇ ਖਿਲਾਫ ਬੋਲਦਾ ਸੀ ਹੁਣ ਸਿਸਟਮ ਬਦਲਣ ਦੀ ਤਾਕਤ ਦਿੱਤੀ ਤਾਂ ਇਹੀ ਅਰਦਾਸ ਕਰਦੇ ਆ ਸਵੇਰੇ ਸ਼ਾਮ ਕਿ ਪ੍ਰਮਾਤਮਾ ਕੋਈ ਇਹੋ ਜਿਹਾ ਫੈਸਲਾ ਨਾ ਕਰਾ ਲਈਂ ਕਿ ਕਿਸੇ ਮੇਰੇ ਫੈਸਲੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ ਔਰ ਸਮਰਤ ਬਖਸ਼ੀ ਮਾਲ ਬਖਸ਼ੀ ਜਿੰਨੀ ਕਿ ਇੱਜ਼ਤ ਬਖਸ਼ਤੀ ਬਸ ਇਹ ਕਾਇਮ ਰਹੇ ਭਾਵੇਂ ਵਧਾਈ ਨਾ ਪਰ ਕਟਾਈ ਨਾ ਦੇ ਇਹ ਹਜੇ ਸਾਇਨ ਹੋਣ ਮੇਰੇ ਸਾਡੇ ਸਾਹਿਬ ਤੁਹਾਡੀ ਸੋਤ ਮੇਰਾ ਗਿਆਨ ਜੋਕੇ ਭਗਵਾਨ ਜੀ ਜਿੰਦਾਬਾਦ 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 ਸਹੀ ਸੋਤ ਮੇਰਾ ਗਿਆਨ ਜੋਕੇ ਜੀ ਜਿੰਦਾਬਾਦ ਸੋਤ ਕੇ ਮੇਰਾ ਵੀਰੋ ਵੀਰੋ अरविंद केजरीवाल ਨੂੰ ਅੰਦਰ ਕਰਕੇ ਜਿੱਥੇ ਇਹ ਸੋਚਦੇ ਸੀਗੇ ਪਤਨੀ ਆਵਾਜ਼ ਪੱਜ ਕਰਦਾਂਗੇ ਪਾਰਟੀ ਖਤਮ ਕਰਦਾਂਗੇ ਪਾਰਟੀ ਦਰਿਆਵਾਂ ਦਾ ਰਸਤਾ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ ਬੋਲੀ ਸਾਹਿਬ ਤੁਸੀਂ ਗਲਤਫਹਿਮੀ ਚੋਂ ਗਲਤਫਹਿਮੀ ਚੋਂ ਕਿ ਸਾਡੇ ਪ੍ਰਧਾਨ ਨੂੰ ਅੰਦਰ ਕਰਕੇ ਪ੍ਰਧਾਨ ਨੂੰ ਅੰਦਰ ਕਰ ਦੋਗੇ ਪਰ ਜਿਹੜੀ ਉਹਦੀ ਸੋਚ ਪੈਦਾ ਹੋ ਗਈ ਆਹ ਕਰੋੜਾਂ ਬੰਦੇ ਲੱਖਾਂ ਬੰਦੇ ਉਹਨੂੰ ਕਿਵੇਂ ਅੰਦਰ ਕਰੋਗੇ ਜਿਹਦੀ ਸੋਚ ਨੂੰ ਕਿਵੇਂ ਅੰਦਰ ਕਰ ਦੋਗੇ ਤੁਸੀਂ ਸੋ ਅਸੀਂ ਉਹ ਪਾਰਟੀ ਆ ਆਪਣੀ ਉਹ ਸਰਕਾਰ ਆ ਆਮ ਤੌਰ ਤੇ ਸਰਕਾਰ ਬਣਦੀ ਹੈ ਰਾਜ ਭਵਨ ਚ ਸੌਂ ਚੁੱਕਦੇ ਨੇ ਜਗ ਦੇ ਸਟੇਡੀਅਮ ਚ ਸੌ ਚੁੱਕਦੇ ਆ ਤੇ ਆਪਾਂ ਨੇ ਖੜਕੜ ਕਲਾਂ ਨੂੰ ਭਗਵਾ ਮਹਿਰਾ ਦੇ ਬੱਚੇ ਸਿੰਘ ਜੀ ਅੱਜ ਫਾਨੀ ਸਿੰਘ ਜੀ ਜੰਮਤ ਸੰਗਤ ਜੰਦਾਬਾ ਇਨਕਲਾਬ ਜ਼ਿੰਦਾਬਾ ਇਨਕਲਾਬ ਜ਼ਿੰਦਾਬਾ ਸਾਰੇ ਆਵਾਜ਼ਾਂ ਦੀ ਜਿੰਦਾਬਾ ਸੋ ਵੀਰੋ ਆ ਜਿਹੜਾ ਤੁਹਾਡਾ ਜੋਸ਼ ਹੈ ਇਹ ਸਾਨੂੰ ਥੱਕਣ ਨਹੀਂ ਦਿੰਦਾ ਉਹ ਮੈਨੂੰ ਬਹੁਤ ਪੈਣ ਨੇ ਪੱਤਰਕਾਰ ਵੀ ਯਾਰ ਇੰਨੀ ਕਦੇ ਕਿਤੇ ਹੋਣਿਓ ਕਦੇ ਕਿਤੇ ਹੋਣਿਓ ਕਦੇ ਕੋਤੇ ਇੱਕ ਦਿਨ ਚ 4 4 5 5 ਰੈਲੀਆਂ 2 2 ਰੋਡ ਸ਼ੋ ਡੇਡ ਡੇਡ ਘੰਟਾ ਗੱਡੀ ਦੇ ਵਿੱਚ ਖੜੇ ਰਹਿੰਦੇ ਹੋ ਇਹ ਥੱਕਦੇ ਨਹੀਂ ਮੈਂ ਕਹਿੰਦਾ ਤੋ ਕਾਵੜ ਸਰੀਪਾ ਹੋ ਸਕਦੀ ਹੈ ਪਰ ਜਦੋਂ ਮੂਰੇ ਆਪਦੇ ਪੱਲਿਓ ਤੇਲ ਪਵਾ ਕੇ ਤੇ ਆਪਦੇ ਘਰਦਿਆਂ ਨਾਲ ਰੋਸੇ ਕਰਕੇ ਵੀ ਜਦੋਂ ਮੂਰੇ ਮੋਟਰਸਾਈਕਲ ਵਾਲੇ ਆਪਨੇ ਫਿਰਦੇ ਹੁੰਦੇ ਹਨ ਨਾ ਤੇ ਉਹ ਜਦੋਂ ਐਦਾਂ ਪਿਆਰ ਵਾਲਾ ਮੁਹੱਬਤ ਵਾਲਾ ਸੰਗਿਆ ਦਿੰਦੇ ਆ ਤਾਂ ਇਹ ਫਕਾਹ ਦਾ ਲੈ ਜਾਂਦੇ ਜਿੰਦਾਬਾਦ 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 ਜਦੋਂ ਮੈਂ ਮੁਲਾਕਾਤ ਕਰ ਲਈ ਦਿੱਲੀ ਗਿਆ ਕੇਜਰੀਵਾਲ ਸਾਹਿਬ ਨਾਲ ਮੁਲਾਕਾਤ ਕਰ ਲਈ ਜਹਾਜ ਕੱਲ ਮੈਨੂੰ ਇੱਕ ਪਰਿਵਾਰ ਦੇ ਆਨੰਦਪੁਰ ਸਾਹਿਬ ਦੇ ਨੇੜੇ ਤੇ ਰਹਿੰਦਾ ਗੁਪਿੰਡ ਉਹ ਕੁੜੀ ਮੈਨੂੰ ਕਹਿੰਦੀ ਸਤਿ ਸ਼੍ਰੀ ਅਕਾਲ ਜੀ ਮੇਰਾ ਜਿੰਦਗੀ ਦਾ ਸਭ ਤੋਂ ਵੱਡਾ ਦੇਣਾ ਹੈ ਕਹਿੰਦਾ ਮੈਂ ਕਹਿੰਦੀ ਦੱਸੋ ਕਿ ਮੈਂ ਕਹਿੰਦੀ ਮੈਂ ਪਟਵਾਰੀ ਭਰਤੀ ਹੋਈ ਆ ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦਿੱਤੀ ਐ ਤੇ ਮੈਂ ਟ੍ਰੇਨਿੰਗ ਤੇ ਆ ਪਰ ਤੁਸੀਂ ਇਹ ਫੈਸਲਾ ਕਰ ਲਿਆ ਸੀ ਕਿ ਟ੍ਰੇਨਿੰਗ ਦੀ ਵੀ ਤਨਖਾਹ ਮਿਲੂਗੀ ਪਰ ਟ੍ਰੇਨਿੰਗ ਨੂੰ ਵੀ ਅਸੀਂ ਜੋਬ ਹੀ ਮੰਨਾਂਗੇ ਉਨੀ ਤਨਖਾਹ ਦਰੋਂ ਟ੍ਰੇਨਿੰਗ ਦੀ ਮਿਲੂਗੀ ਕਹਿੰਦੀ ਮੈਂ ਮੈਂ ਮੇਰੇ ਪਰਿਵਾਰ ਨਾਲ ਵਾਦਾ ਕੀਤਾ ਸੀ ਮੇਰੀ ਦਾਦੀ 70 ਸਾਲ ਦੀ ਦਾਦੀ ਉਹਦੇ ਨਾਲ ਸੀ ਉਹਦਾ ਭਾਈ ਉਹਦੇ ਨਾਲ ਸੀ ਉਦੀ ਪਰਜਾਈ ਨਵੇਂ ਵਿਆਹ ਹੋਇਆ ਸੀ ਕੁੜੀ ਦੇ ਚੂੜਾ ਪਾਇਆ ਹੋਇਆ ਸੀ ਪਰਜਾਈ ਉਹਦੇ ਨਾਲ ਸੀ ਤੇ ਉਹਦੀ ਮਾਂ ਉਹਦੇ ਨਾਲ ਸੀ ਕਹਿੰਦੀ ਮੈਂ ਆਪਣੇ ਪਰਿਵਾਰ ਨਾਲੇ ਵਾਦਾ ਕੀਤਾ ਸੀ ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਪਹਿਲੀ ਤਨਖਾਹ ਜਦੋਂ ਮੈਨੂੰ ਮਿਲੂਗੀ ਉਹ ਤਨਖਾਹ ਨਾਲ ਮੈਂ ਆਪਣੇ ਪਰਿਵਾਰ ਨੂੰ ਜਾਇਦਾ ਚੂੜਾ ਦਵਾਉਂਗੀ ਵੈਰੀ ਗੁੱਡ ਕੱਲੋ ਮੈਨੂੰ ਕੁੜੀ ਮਿਲੀ ਦਿੱਲੀ ਚੱਲੇ ਸੀ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਕਹਿੰਦੀ ਮੱਥਾ ਟੇਕਾਂਗੇ ਰਕਾਬਗੰਜ ਮੱਥਾ ਟੇਕਾਂਗੇ ਮੈਂ ਗਿਆ ਕਮਾਲ ਹੈ ਕਹਿੰਦੇ ਜੀ ਤੁਸੀਂ ਨੋਕਰੀ ਦਿੱਤੀ ਹੈ ਕਿੰਨਾ ਕੁਝ ਬਦਲ ਜਾਂਦਾ ਜੀ ਇੱਕ ਨੌਕਰੀ ਨਾਲ ਉਹ پوری ਬਟਵਾਰੀ ਭਰਤੀ ਹੋ ਗਈ ਉਹ ਆਪਦੀ 70 ਸਾਲ ਦੀ ਦਾਦੀ ਨੂੰ ਪਹਿਲੀ ਵਾਰ ਜਹਾਜ਼ ਚ ਲੈ ਕੇ ਗਈ ਸਾਡੇ ਲਈ ਤਾਂ ਛੋਟੇ ਛੋਟੇ ਖੁਸ਼ੀਆਂ ਬਹੁਤ ਲੱਗੀਆਂ ਹੁਣ ਜਿਹੜੇ ਜੰਮੇ ਹੀ ਜਾਂ ਜਲਜ ਨਹੀਂ ਉਹਨਾਂ ਨੂੰ ਕੀ ਪਤਾ ਜਹਾਜ਼ ਦਾ ਛੁਟਾ ਕੀ ਹੁੰਦਾ ਹੈ ਉਹਨਾਂ ਬਸ ਆਮ ਜੀ ਗੱਲ ਹੈ ਸੋ ਸਾਡੇ ਨੂੰ ਸਾਨੂੰ ਕੁਝ ਕੇ ਦੇਖੋ ਨਾ ਦੇਖੋ ਪਾਣੀ ਦੀ ਕੀਮਤ ਉਹੀ ਜਾਣਦਾ ਜਿਹੜਾ ਰੇਗਿਸਤਾਨ ਚ ਪਿਆਸਾ ਰਿਹਾ ਹੋਵੇ ਉਹਨੂੰ ਬਤਾਉਂਦਾ ਔਰ ਜਿੱਤ ਦਾ ਸਵਾਦ ਉਹੀ ਮਾਨ ਸਕਦਾ ਜਿਹੜਾ ਹਾਰਿਆ ਹੋਵੇ ਪਹਿਲਾਂ ਜਿਹੜੇ ਐਂ ਜਿੱਤੇ ਰਹੇ ਹੁਣ ਥੱਕੇ ਉਹਨੂੰ ਕੀ ਪਤਾ ਜਿੱਤ ਕੀ ਹੁੰਦੀ ਹੈ ਇਸ ਕਰਕੇ ਨੌਕਰੀਆਂ ਵੀ ਮਿਲਣ ਗਿਆ 43000 ਨੌਕਰੀਆਂ ਮਿਲ ਚੁੱਕੀਆਂ ਨੇ ਬਿਜਲੀ ਬਿਜਲੀ ਦਾ ਤੁਹਾਨੂੰ ਪਤਾ ਕਿ ਬਿੱਲ ਤਾਂ ਜ਼ੀਰੋ ਆਉਂਦੇ ਹੁੰਦੇ ਆ ਜਿਹੜੀ ਖੇਤਾਂ ਚ ਦਿਨੇ ਆਉਂਦੀ ਹੈ ਮੈਂ ਕਿਚੋਂ ਨਾ ਭਾਈ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਚੱਲਦੇ ਨੇ ਕੱਲਾ ਕਿਸਾਨ ਦਾ ਦਫ਼ਤਰ ਹੈ ਰਾਤ ਨੂੰ 1:30 ਵਜੇ ਬਿਜਲੀ ਆਉਂਨਾ ਪਹਿਲਾਂ ਸੌ ਸਕਦੇ ਨਾ ਬਾਅਦ ਤੋਰ ਸਕਦੇ ਰਾਤ ਨੂੰ 2:00 ਵਜੇ ਮੈਂ ਕਹਿੰਦਾ ਕਿਉਂ ਵੀ ਦਿਨੇ ਕੋਈ ਨੰਦੇ ਦਿਨੇ ਬਿਜਲੀ ਆਉਂਦੀ ਹੈ ਜਦੋਂ ਮਰਜੀ ਜਾਓ ਗਰਸੀਨ ਨੂੰ ਪਾਣੀ ਲਾਉਣਾ ਹੈ ਜਾ ਕੋਈ ਨਹੀਂ ਬਸ ਬਟਨ ਦਬੋ ਬਿਜਲੀ ਹੁੰਦੀ ਦਿਨੇ ਬਿਜਲੀ ਮਿਲ ਰਹੀ ਹੈ ਨਾਲ ਰਾਤ ਨੂੰ ਬਿਜਲੀ ਆਪਾਂ ਮੁੰਬਈ ਨੂੰ ਪੂਨੇ ਨੂੰ ਬੰਗਲੌਰ ਨੂੰ ਹైదరాబాద్ ਨੂੰ ਵੇਚ ਰਹੇ ਆ ਪਿਛਲੇ 1 ਮਹੀਨੇ ਚ 90 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ ਬਿਜਲੀ ਬੋਰਡ ਰਾਤ ਨੂੰ ਬਿਜਲੀ ਵੇਚਦਾ ਆਪਣੇ ਕੋ ਇੰਨੀ ਬਿਜਲੀ ਹੈ ਕਿ ਜਿਹੜਾ ਆਪਣਾ ਖਰੀਦਿਆ ਆਪਣਾ ਥਰਮਲ ਪਲਾਂਟ ਗੋਇੰਦਵਾਲ ਸਾਵळा ਉਹਦਾ ਨਾਮ ਰੱਖਿਆ ਸ੍ਰੀ ਗੁਰੂ ਅਮਰਦਾਸ ਤਾਈਮਲ ਪ੍ਰਾਂਤ ਕੋਇਨਵਾਲ ਸਾਹਿਬ ਗੁਰੂ ਸਾਹਿਬ ਦੀ ਜੀਪਾਸ਼ਾਹੀ ਦੀ ਸਾਰੀ ਉਮਰ ਕੋਇਨਵਾਲ ਸਾਹਿਬ ਨਿਕਲੀ ਉੱਥੇ ਉਹਨੇ ਸਤੀ ਪ੍ਰਥਾ ਖਤਮ ਕੀਤੀ ਸੀ ਹਾਜੀ ਹਾਜੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਉਸ ਕੱਲੀ ਮੇਰੀ ਗੱਲ ਹੋਈ ਜੀ ਉਹ ਕਰ ਬਾਰੇ ਨਾ ਹੈਰਾਨ ਹੋ ਜੂਗੇ ਕਿ ਕੋਇਨਵਾਲ ਸਾਹਿਬ ਜਦ ਜਿਹੜਾ ਆਪਣੇ ਰੋਪੜ ਵਾਲਾ ਜਿਹੜਾ ਮਹਾਪੁਤਰਾ ਤੇ ਸਰਕਾਰੀ ਇੱਕ ਇੱਕ ਮਹੀਨੇ ਦਾ ਕੋਲਾ ਵਾਧੂ ਪਿਆ ਜੀ ਉੱਥੇ ਇੱਕ ਇੱਕ ਮਹੀਨੇ ਦਾ ਨਹੀਂ ਤਾਂ ਪਹਿਲਾਂ ਪੱਤੀ ਖਬਰ ਸੁਣਦੇ ਹੁੰਦੇ ਸੀ ਪੰਜਾਬ 'ਚ ਛਾ ਸਕਦਾ ਨੇਰਾ ਸਿਰਫ 2 ਦਿਨ ਦਾ ਗੂਲਾ ਬਚਿਆ ਸਿਰਫ 1.5 ਦਿਨ ਦਾ ਗੂਲਾ ਬਚਿਆ ਸਾਡੇ ਕੋਲੇ ਕੋਲੇ ਦੀ ਖਾਨ ਹੈ ਆਪਣੀ ਉੱਥੇ ਆਪਣਾ ਚਾਰ ਖੜਚੀ ਮੈਂ ਨੇਰਾ ਕੋਲਾ ਪਿਆ ਜੀ ਉੱਥੇ ਕੋਈ ਵੱਲ ਸਾਹ ਜੇ ਮੱਕਾ ਵੀ ਨਹੀਂ ਮਾਰੂਗੀ ਤੁਸੀਂ ਦੇਖਿਓ ਕਿਹੋ ਜਿਹਾ ਚੋਲੇ ਦਾ ਸੀ ਜਣਾ ਹੋਗਾ ਮੈਂ ਕਿਆ ਸੀ ਉਦੋਂ ਵਿਰੋਧੀ ਪਾਰਟੀ ਕਹਿੰਦੀ ਸੀ ਕਿਵੇਂ ਹੋ ਜੂ ਮੈਂ ਕਿਆ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲੱਗੂਆ ਤੇ ਭਲਾ ਮੋਟਰਾਂ ਬੰਦ ਕਰੋ ਤੇ ਝੋਨਾ ਲਾਣੇ ਤੋਂ ਕਿ ਬਿਜਲੀ ਨਹੀਂ ਆਉਂਦੀ ਫਿਰ ਨਹਿਰਾਂ ਕੱਸੀਆਂ ਪੁਰਾਣੇ ਖਾਲੇ ਰਜਵਾਏ ਬੰਦ ਹੋ ਗਏ ਜਿਹੜੇ ਥੱਲੂ ਦੀ ਅੰਡਰਗਰਾਉਂਡ ਪਾਪਾ ਪਾਈਆਂ ਵੀਰੋ ਤੁਸੀਂ ਦੇਖਦੇ ਜਾਓ ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਜਾਂਦਾ ਸੀਗਾ ਖੇਤਾਂ ਨੂੰ ਨਹਿਰਾਂ ਦਾ 21% ਹੁਣ ਹੁਣ ਤੱਕ 95% ਤੇ ਆ ਗਏ ਆਪਾਂ ਤੇ ਜਨ ਕਿ ਲਗਭਗ ਤਿੰਨ ਗੁਣਾ ਵਧ ਗਿਆ 70 ਤੇ ਜਾਣਾ ਧੁੱਪ ਤੱਕ ਅਕਤੂਬਰ ਤੱਕ 70% ਖੇਤਾਂ ਨੂੰ ਨਹਿਰੀ ਪਾਣੀ ਆ ਪਹੁੰਚੂਗਾ ਪਾਈਪਾਂ ਪਾਵਾਂਗੇ ਨਵੇਂ ਕੱਸੀਆ ਬਣਾਵਾਂਗੇ ਉਹਦੇ ਨਾਲ ਕੀ ਹੋਊਗਾ 14 ਲੱਖ ਟਿਊਬਲ ਤੁਸੀਂ ਮੇਰਾ ਹਿਸਾਬ ਕਿਸਾ ਦੇਖੋ ਕਿੰਨਾ ਮੈਂ ਕਰਕੇ ਚੱਲ ਰਿਹਾ ਪੰਜਾਬ ਨੂੰ ਕੁਝ ਬੜਾਉਣ ਵਾਸਤੇ 14 ਲੱਖ ਟਿਊਬਲ ਹੈ ਜੇ 70% ਪਾਣੀ ਪਹੁੰਚਦਾ ਤਾਂ ਘਾਟੋ ਘਾਟ 6 ਲੱਖ ਦੇ ਨੇੜੇ ਤੇ ਟਿਊਬਲ ਹੈ ਉਹ ਬੰਦ ਹੋ ਜਾਣਗੇ ਕਿਉਂਕਿ ਕੱਸੀ ਦਾ ਪਾਣੀ ਪਹੁੰਚ ਗਿਆ ਨਾ ਫਿਰ ਟਿਊਬਵਲ ਚਲਾਉਣ ਦੀ ਕੀ ਲੋੜ ਹੈ ਫਿਰ ਭਗਨਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਇਹ ਜਿਹੜਾ ਗੁਰੂ ਸਾਹਿਬ ਨੇ ਬਚਨ ਕੀਤੇ ਹੋਏ ਨੇ ਆਪਾਂ ਉਹ ਤਾਂ ਵੀ ਥੋੜਾ ਜਿਹਾ ਲਾਗੂ ਕਰ ਦੇਣਾ ਚਾਹਾਂਗੇ ਥੱਲੇ ਵਾਲਾ ਪਾਣੀ ਵਜੂਗਾ ਤੇ ਪਾਣੀ ਉੱਪਰ ਆਊਗਾ ਤੇ ਨਾਲ ਸਾਡੇ 6 ਲੱਖ ਟਿਊਬਵਲ ਜਦੋਂ ਬੰਦ ਹੋਊਗਾ ਨਾ ਮੇਰੀ ਬਿਜਲੀ ਦੀ ਸਬਸਿਡੀ ਦਿੰਦੇ ਆ ਮੁਫਤ ਬਿਜਲੀ ਦੀ ਉਹ ਜੋ ਲਗਭਗ ਸਮਝ ਲਓ ਵੀ 6000 ਕਰੋੜ ਤੋਂ 7000 ਕਰੋੜ ਰੁਪਇਆ ਬਚੂਗਾ ਉਹ 6000 ਕਰੋੜ ਤੇ 7000 ਕਰੋੜ ਨਾ ਮੈਂ ਕੀ ਕਰੂੰਗਾ ਜਿਹੜੀ ਇੱਕ ਗਰੰਟੀ ਉਹ ਵਾਅਦਾ ਦਿੱਤੀ ਹੋਈ ਹੈ ਮਾਵਾ ਪੈ ਰੂਗਾ ਯਾਰ ਯਾਰ ਤੇ ਬਈ ਉਹ ਨਾ ਜਿੰਦਾਬਾਦ ਜੇਬ ਜਿੰਦਾਬਾਦ ਨਾਰੀ ਸ਼ਕਤੀ ਜਿੰਦਾਬਾਦ ਜੇਬ ਜੇ ਮੈਂ ਅਮੀ ਮੈਂ ਕੁਝ ਕਹਿਣਾ ਹੁੰਦਾ ਵੋਟਾ ਕਰਕੇ ਮੈਂ ਹੁਣ ਕਹਿਨਦਾ ਤੂੰ ਚਲ 2 ਕੁ ਮਹੀਨੇ 1000 1000 ਰੁਪਏ ਦੇ ਦੋ ਬਾਅਦ ਚ ਬਾਅਦ ਕਰ ਲੈ ਨਾ ਮੈਂ ਜਿੱਤੇ ਸਟਾਰਟ ਹੋ ਗਈ ਉਹ ਸਕੀਮ ਜੇ ਬਿਜਲੀ ਦੇ ਬਿੱਲ ਨੇ ਮੋੜ ਕੇ ਬੰਦ ਨਹੀਂ ਹੋਣੀ ਉਸਕੀ ਕਿਉਂਕਿ ਮੈਂ ਉਹਦੇ ਵਾਸਤੇ ਪ੍ਰਬੰਧ ਕਰਕੇ ਫੇਰ ਹੀ ਅੱਗੇ ਚੱਲੂਗਾ ਇਹ bizness ਹੁੰਦਾ ਇਹ bizness ਹੈ ਸਾਡਾ ਕਿ ਅਸੀਂ ਇਹ ਨਹੀਂ ਹੈਗਾ ਕਿ ਵੋਟਾ ਕਰਕੇ ਕੋਈ ਲੌਲੀਪੌਪ ਦੇ ਦੋ ਅਜਿਵੇਂ મોદી ਹੈ 1000 ਕਿਲੋ 100 ਰੁਪਿਆ ਸਿਲੰਡਰ ਸਸਤਾ ਕਰਦਾ ਉਹ ਭਾਈ 1000 ਰੁਪਿਆ ਮਹਿੰਗਾ ਕਿਹਨੇ ਕੀਤਾ ਸੀ ਇਹਨੂੰ ਦੱਸ ਦੇ 1000 ਰੁਪਿਆ ਮਹਿੰਗਾ ਕਰਕੇ 100 ਸਸਤਾ ਕਰਦਾ ਆਪਾਂ ਅਜਿਨੇ ਗੱਲਾਂ 'ਚ ਵੀ ਆਹ ਸਸਤਾ ਕਰਦਾ ਉਹ ਇਹ ਗੱਲ ਹੋ ਗਈ ਇਸੇ ਪਰਿਵਾਰ ਚ ਕੁੜੀ ਦਾ ਵਿਆਹ ਸੀ ਲਾਡਲੀ ਕੁੜੀ ਸੀ ਇੱਕੋ ਇੱਕ ਜ਼ਮੀਂਦਾਰ ਪਰਿਵਾਰ ਸੀ ਚੰਗਾ ਵਧੀਆ ਉਹ ਕਹਿੰਦੇ ਵੀ ਖਰਚਾ ਕਰਨਾ ਪੂਰਾ ਸ਼ਾਨੋ ਸ਼ੌਕਤ ਨਾਲ ਵਿਆਹ ਕਰਾਂਗੇ ਉਹਨੇ ਪੂਰਾ ਕੁੜੀ ਵਾਸਤੇ ਸਮਾਨ ਸੋਫੇ ਸੱਟ ਮਹਿੰਗੇ ਟੀਵੀ ਮਹਿੰਗੇ ਸੋਨੇ ਦੇ ਗਹਿਣੇ ਚਾਂਦੀ ਦੇ ਗਹਿਣੇ ਸਾਰੇ ਚਾਰ ਕਰ ਲਏ ਢਾਕੂ ਨੂੰ ਪਤਾ ਲੱਗ ਗਿਆ ਬਰਾਤ ਤੋਂ ਇੱਕ ਦਿਨ ਪਹਿਲਾਂ ਅਗਲੇ ਦਿਨ ਬਰਾਤ ਆਉਣੀ ਸੀ ਢਾਕੂ ਨੂੰ ਪਤਾ ਲੱਗਿਆ ਇਸ ਘਰ ਚ ਮਾਲ ਪਿਆ ਉਹ ਟਰੱਕ ਲੈ ਕੇ ਆ ਗਏ ਉਹਨੇ ਕੁੜੀ ਦਾ ਸਾਰਾ ਪਰਿਵਾਰ ਇੱਕ ਕਮਰੇ ਚ ਬੰਦ ਕਰਤਾ ਬਾਹਰ ਕੁੰਢੀ ਲਾਤੀ ਸਾਰਾ ਸਮਾਨ ਲੱਦ ਲਿਆ ਜਿਹੜਾ ਲਿਆਂਦਾ ਸੀ ਸੋਫੇ ਪਲੰਗ ਲਮਾਰੀਆਂ ਜੋ ਸੀ ਸਾਰਾ ਲੱਦ ਲਿਆ ਤੁਰਨ ਤੋਂ ਪਹਿਲਾਂ ڈاکੂ ਵਾਲਾ ਸਰਦਾਰ ਕਹਿੰਦਾ ਕੁੜੀ ਦਾ ਪਰਿਵਾਰ ਕਿਹੜੇ ਘਰ ਵਿੱਚ ਵੱਸਦਾ ਹੈ ਉਹ ਕਹਿੰਦੇ ਜੀ ਇੱਥੇ ਵੱਸਦਾ ਹੈ ਕਹਿੰਦਾ ਬੋਲੋ ਬੋਲੋ ਬੋਲਿਆ ਕੋਲ ਅੰਦਰ ਗਏ ਘਰੇ ਬੱਚੇ ਸਾਰੇ ਕਹਿੰਦੇ ਕਿਹੜੀ ਕੁੜੀ ਦਾ ਵਿਆਹ ਹੈ ڈاکੂ ਦਾ ਸਰਦਾਰ ਕਹਿੰਦਾ ਉਹ ਕੁੜੀ ਵਿਚਾਰੀ ਖੜੀ ਹੋਈ ਕਹਿੰਦੀ ਮੇਰਾ ਵਿਆਹ ਹੈ ڈاکੂ ਨੇ ਅਗੂ ਜੇ ਵਿੱਚ ਪਾਇਆ ਹੱਥ 100 ਰੁਪਇਆ ਕੱਢ ਕੇ ਉਸ ਨਾਲ ਦਿੱਤਾ ਕਹਿੰਦਾ ਲੈ ਭਾਈ ਬੇਟਾ ਤਨੂ ਬੋਟਾ ਸਾਧਣੋਂ ਨਹੀਂ ਜੋ ਬਚੂ ਜੀ ਨੇ ਪ੍ਰਮਾਤਮਾ ਸਾਰੇ ਦੁਨੀਆ ਨੇ ਖੁਸ਼ੀ ਅੰਦਰ ਛੋੜੀ ਭਾਵੇ ਉਹ ਤੋਂ ਲੁੱਟ ਕੇ ਲੈ ਗਏ ਅਗਲੇ ਦਿਨ ਪੁਲਿਸ ਆਈ ਕੁੜੀ ਦਾ ਸਾਰਾ ਪਰਿਵਾਰ ਕੋਈ ਬੰਦਾ ਵੀ ਪੁਲਿਸ ਕੋਲੇ ਡਾਕੂ ਦੇ ਖਿਲਾਫ ਐਫ ਆਈ ਆਰ ਖੋਣ ਨੂੰ ਤਿਆਰ ਨਹੀਂ ਹੋ ਰਿਹਾ ਸੀ ਇਹਦੇ ਭਾਵੇਂ ਲੁੱਟ ਕੇ ਸਾਰਾ ਕੁਝ ਲੈ ਕੇ ਬੰਦੇ ਬੜੇ ਚੰਗੇ ਸੀ 100 ਰੁਪਏ ਉਹ ਹੀ ਅੱਪਾ ਕਰਦੇ ਆ ਪੌਣੇ ਪੰਜ ਸਾਲ ਮੋਦੀ ਲੁੱਟੀ ਜਾਂਦਾ ਆਖਰੀ 2 ਮਹੀਨੇ ਕਹਿੰਦਾ 100 ਰੁਪਏ ਸੈਂਟਰ ਸਸਤਾ ਪਾ ਕਹਿੰਦਾ ਲੁੱਟਦਾ ਭਾਵੇਂ ਪੂਰਾ ਮੋਲ ਖ ਲਿਆ ਪਰ 100 ਰੁਪਏ ਆਪਣੇ ਜੇ ਲੋ ਚੁੜ ਦੇ। ਸੋ ਇਹਨਾਂ ਦੀਆਂ ਗੱਲਾਂ ਚਲਾਇਓ। ਕਿਹਨਾ ਆਪਾਂ ਨੇ ਮੱਧ ਮਾਲਵਾ ਤੋਂ ਆਪਾਂ ਸਾਰਾ ਹੀ ਸਾਫ਼ ਕਰਨਾ ਤੇ 13 ਜ਼ੀਰੋ ਦਾ ਜਿਹੜਾ ਮੇਰਾ ਸੁਪਨਾ ਹੈ। ਉਹਦੇ ਨਾਲ ਮੈਨੂੰ ਨਾ ਕੰਮ ਕਰਨਾ ਬਹੁਤ ਸੌਖਾ ਹੋ ਜਾਊਗਾ। ਮੈਂ ਫਿਰ ਪੰਜਾਬ ਦੀ ਜੋ ਤਰੱਕੀ ਹੋਊਗੀ ਤੁਸੀਂ ਸੋਚੀ ਵੀ ਨਹੀਂ ਹੋਣੀ ਸੁਪਨੇ ਤੇ ਕਿਉਂਕਿ ਬਰੋਥੀਆਂ ਦੇ ਸਾਰੇ ਦੇ ਮੂੰਹ ਬੰਦ ਹੋ ਜਾਣਗੇ। ਮੈਂ ਕੱਲਾ ਪੰਜਾਬ ਲਈ ਵਾਸਤੇ ਫੋਕਸ ਹੋਊਂਗਾ। 13 ਜੀਲ ਦਾ ਜਿਹੜਾ ਸੁਪਨਾ ਉਹ ਪੂਰਾ ਕਰ ਦੋ 13 ਬੰਦੇ ਹੋਣ ਉਥੇ ਪਾਰਲੀਮੈਂਟ ਚ ਕੰਗਸਾ ਵਰਗੇ ਜਾ ਕੇ ਬੋਲਣ ਜਾ ਕੇ ਜਦੋਂ ਮੁਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਲੱਗੇ 13 ਦਾ 13 ਦਾ ਇਥੋਂ ਫਿਰ ਖੁਰੇਤਰ ਜਿੱਤ ਰਿਆਂ ਦਿੱਲੀ ਜਿੱਤ ਰਿਆਂ ਗੁਜਰਾਤ ਜਿੱਤ ਰਿਆਂ ਆਪਣੇ ਆਸਾਮ ਜਿੱਤ ਰਹੇ ਨੇ ਸੋ ਇਸ ਕਰਕੇ 10 ਆਪਣੇ ਪਹਿਲੇ ਹੀ ਨੇ ਰਸਵਟ ਜਦੋਂ 35 40 ਹੋ ਗਏ ਮਜਾਲ ਹੈ ਸੈਂਟਰ ਦੀ ਕਿੱਕ ਰੁਪਈਆ ਗਲੀ ਵਾਲਾ ਪੈਸਾ ਵੀ ਸਾਡਾ ਦੱਬ ਕੇ ਰੱਖੋਣ ਸਾਡੇ ਹੱਕ ਦਾ ਅਸੀਂ ਲੈ ਕੇ ਆਵਾਂਗੇ ਜਿੰਦਾਬਾਦ ਜਿੰਦਾਬਾਦ ਤੁਸੀਂ ਮੈਂ ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ ਤੇ ਤੁਸੀਂ ਕਹੋਗੇ ਐਸ ਵਾਰ 13 ਜੀਲੋ ਪੰਜਾਬ ਬਣੇਗਾ ਹੀਰੋ ਜੈਕਾਰਾ ਲਿਆ ਦਿਓ ਮੈਂ ਕਹੂੰਗਾ ਪੰਜਾਬ ਬਣੇਗਾ ਹੀਰੋ ਤੁਸੀਂ ਕਹੋਗੇ 13 ਜੀਲੋ 13 ਜੀਲੋ ਦੋ ਵਾਰ ਪੰਜਾਬ ਬਣੇਗਾ ਹੀਰੋ 13 ਜੀਲੋ ਜੈਕਾਰਾ ਲਿਆ ਦਿਓ ਪੰਜਾਬ ਬਣੇਗਾ ਹੀਰੋ ਜੈਕਾਰਾ